ਹਾਂਜੀ ਚੋਬਰੋ, ਕੀ ਹਾਲ ਚਾਲ ਜੀ? Welcome back to my YouTube channel. ਉਮੀਦ ਕਰਦਾ ਤੁਸੀਂ ਸਾਰੇ ਹੋਵੋਗੇ ਠੀਕ ਠਾਕ। ਆਜੋ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਹਾਂ। ਫਿਲਹਾਲ ਅੱਜ ਖੁੱਡੇ ਦੀ ਕਰਦੇ ਸਫਾਈ ਆਪਾਂ, ਕਿਉਂਕਿ ਖੁੱਡੇ ਦੇ ਵਿੱਚ ਯਾਰ ਬਿੱਠਾ ਬੁੱਠਾ ਵਾਧੂ ਹੋਈਆਂ ਪਈਆਂ, ਮਤਲਬ ਗੰਦ ਮੱਚਿਆ ਪਿਆ। ਤੇ ਹਫਤੇ ਦੇ ਆਪਾਂ ਹਫਤੇ ਦੇ ਹਫਤੇ ਖੁੱਡੇ ਸਾਫ਼ ਕਰਿਆ ਕਰਾਂਗੇ। ਤੇ ਆਪਣੇ ਇੱਕ ਜੋੜੇ ਨੇ ਆਂਡੇ ਵੀ ਲਾ ਲਏ, ਸ਼ਾਹ ਅੱਖੀ ਕਬੂਤਰੀ ਜਿਹੜੀ ਸਾਹਮਣੇ ਖੜੀ ਆ, ਜਿਹਦੇ ਗੁਲਾਬੀ ਗੁਲਾਬੀ ਬਗਲਾ ਤੇ ਇੱਕ ਹਰੀ ਬਗਲਾ। ਤੇ ਬਈ ਉਸ ਕਬੂਤਰੀ ਨੇ ਉਸ ਕਬੂਤਰ ਨਾਲ ਲਾ ਕੇ ਆਂਡੇ ਵੀ ਲਾ ਲਏ। ਤੇ ਅੱਜ ਖੁੱਡੇ ਦੀ ਸਫਾਈ ਵੀ ਕਰ ਦਿੰਨੇ ਆਪਾਂ, ਤੇ ਹੋ ਸਕਿਆ ਫੱਟਾ ਵੀ ਲਾਵਾਂਗੇ ਵਿੱਚ, ਉਹ ਮੂਡ ਬਣੇ ਦੀ ਗੱਲ ਆਪਣੇ। ਠੀਕ ਆ ਬਾਈ, ਵੇਖਦੇ ਆ ਕੀ ਕਰਦੇ ਆ ਅੱਜ ਆਪਾਂ ਵੀ। ਤੇ ਬਿੱਠਾ ਬੁੱਠਾ ਵਾਧੂ ਹੋਈਆਂ ਪਈਆਂ ਸੀ, ਉਹ ਕਰਦੇ ਆ ਸਾਫ਼ ਤੇ ਕਲੀ ਕੁਲੀ ਪਾਵਾਂਗੇ ਵਿੱਚ। ਤੇ ਸਾਰਿਆਂ ਤੋਂ ਪਹਿਲਾਂ ਆਪਾਂ ਆਪਦੀ ਨਿੱਕੀ ਬੋਕਰ ਲੈ ਆਈਏ ਖੁੱਡੇ ਵਾਲੀ, ਜਿਹੜੀ ਉੱਤੇ ਪਈ ਹੈ ਛੱਤ ਤੇ, ਤੇ ਪਿੰਜਰਾ ਵੀ ਥੱਲੇ ਲਾਉਣਾ ਉਹਦੇ ਵਾਸਤੇ। ਯਾਰ ਕੋਈ ਯਾਰ ਦੋਸਤ ਮਤਲਬ ਬੁਲਾਵਾਂਗੇ ਘਰੇ, ਤੇ ਕਿਉਂਕਿ ਇਕੱਲੇ ਜਾਣੇ ਇਕੱਲਿਆਂ ਤੋਂ ਲਹਿੰਦਾ ਨਹੀਂ ਪਿੰਜਰਾ, ਭਾਰਾ ਵਾ ਵਾ ਜਾਂ ਪੰਗਾ ਤਾਂ ਲੈ ਕੇ ਦੇਖਾਂਗੇ। ਤੇ ਬਾਕੀ ਕਰਦੇ ਆ ਸਫਾਈ। ਤੇ ਹੁਣੇ ਬੋਕਰ ਲਾ ਕੇ ਥੱਲੋਂ ਉੱਤੋਂ ਮਤਲਬ। ਤੇ ਬਾਈ ਆਹ ਰਹੀ ਬੋਕਰ ਜਿਹੜੀ ਆਪਾਂ ਲੈ ਕੇ ਖੁੱਡੇ 'ਚ ਮਾਰਨੀ ਆ, ਇਹ ਉਤਲੇ ਖੁੱਡੇ ਵਾਸਤੇ ਰੱਖੀ ਸੀ ਉੱਤੇ ਹੀ। ਤੇ ਕਣਕ ਕੁਣਕ ਪਈ ਉਵੇਂ ਹੀ ਯਾਰ ਪੁਰਾਣੇ ਕਬੂਤਰਾਂ ਦੀ। ਠੀਕ ਆ ਬਾਈ, ਤੇ ਆ ਪਿੰਜਰਾ ਲੈ ਕੇ ਜਾਵਾਂਗੇ ਥੱਲੇ ਆਪਾਂ ਕਿਸੇ ਦਿਨ ਚੱਕ ਕੇ, ਕਿਉਂਕਿ ਇਹਦੇ 'ਚ ਜੋੜੀਆਂ ਲਵਾਵਾਂਗੇ। ਤੇ ਯਾਰ ਇਹਦੇ 'ਚ ਵੀ ਮਿੱਟੀ ਮੁੱਟੀ ਪਈ ਆ, ਤਾਂ ਕਰਕੇ ਥੋੜਾ ਜਿਹਾ ਭਾਰਾ। ਉਧਰ ਦੀ ਪੌੜੀਆਂ ਥਾਂ ਦੀ ਲਾਵਾਂਗੇ। ਠੀਕ ਆ ਬਾਈ, ਉਧਰਲੇ ਪਰਲੇ ਘਰ ਵਿੱਚ ਦੀ। ਤੇ ਫਿਲਹਾਲ ਚੱਲਦੇ ਆ ਥੱਲੇ। ਲਓ ਵੀ ਚੋਬਰੋ, ਖੁੱਡੇ ਦੀ ਤਾਂ ਆਪਾਂ ਕਰਤੀ ਸਫਾਈ ਲਗਭਗ। ਤੇ ਹੁਣ ਲਿਆਂਦੀ ਸੀ ਇੱਕ ਤਾਂ ਬਠਲੀ ਜੀ ਲਿਆਂਦੀ ਤੇ ਕਰੰਟ ਲਿਆਂਦੀ ਸੀਗੀ ਗੰਦ ਕੱਢਣ ਨੂੰ, ਉਹ ਜਿਹੜਾ ਪਿਆ। ਖੜ ਜਾ ਇੱਕ ਮਿੰਟ, ਗੇਟ ਸੈੱਟ ਕਰ ਦਈਏ। ਤੇ ਯਾਰ ਮੈਂ ਹੁਣ ਐ ਸੋਚਦਾ ਵੀ ਆ ਫੱਟਾ ਵਿੱਚ ਲਾਵਾਂ ਕਿ ਰਹਿਣ ਦਾ। ਤੁਸੀਂ ਅਗਲੀ ਮਤਲਬ ਇਸ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਵੀ ਲਾਈਏ ਜਾਂ ਨਾ ਲਾਈਏ ਵਿੱਚ। ਤੇ ਐਂ ਆਲਣੇ ਬਣਾ ਦਿੰਨੇ ਨਾਲ ਨਾਲ। ਤੇ ਇੰਨੀ ਕੁ ਸਫਾਈ ਕਰਤੀ ਆਪਾਂ। ਠੀਕ ਆ, ਖੁੱਡਾ ਹੋ ਗਿਆ ਓਕੇ ਰਿਪੋਰਟ ਜਮਾ। ਤੇ ਇਹਦੇ ਵਿੱਚ ਹੁਣ ਆਪਾਂ ਥੋੜੀ ਜਿਹੀ ਕਾਲੀ ਪਾ ਕੇ ਤੇ ਪਾਣੀ ਪੂਣੀ ਛਿੜਕ ਦਈਏ। ਠੀਕ ਆ ਬਾਈ, ਤੇ ਆਹ ਗੰਦ ਕੱਢ ਦਈਏ ਵਿੱਚੋਂ ਪਹਿਲਾਂ ਯਾਰ ਬਾਈ, ਬਿੱਠਾ ਬੁੱਠਾ। ਠੀਕ ਆ ਬਾਈ, ਤੇ ਕਬੂਤਰ ਆਪਣੇ ਪੂਰੇ ਖੁਸ਼ ਹੋ ਗਏ ਖੁੱਡੇ ਦੀ ਸਫਾਈ ਵੇਖ ਕੇ। ਠੀਕ ਆ, ਇਹ ਤੁਹਾਨੂੰ ਪਤਾ ਲੱਗਦਾ, ਮੈਨੂੰ ਨਹੀਂ ਪਤਾ ਲੱਗਦਾ, ਮੇਰੇ ਨਾਲ ਸਿੱਧੀਆਂ ਗੱਲਾਂ ਕਰਦੇ ਆ। ਠੀਕ ਆ ਬਾਈ, ਤੇ ਇੱਕ ਤਰ੍ਹਾਂ ਕੱਢ ਦਈਏ ਯਾਰ ਵਿੱਚੋਂ ਗੰਦ, ਫਿਰ ਕਰਦੇ। ਲੋ ਵੀ ਚੋਬਰੋ, ਗੰਦ ਆਪਾਂ ਕੱਢਤਾ ਖੁੱਡੇ ਚੋਂ ਬਾਹਰ ਆ ਰਿਹਾ। ਠੀਕ ਆ, ਬਿੱਠਾ ਬੁੱਠਾ ਕੱਢਤੀਆਂ। ਤੇ ਹੁਣ ਮਤਲਬ ਉੱਤੋਂ ਲਿਆਉਣੇ ਹੁਣ ਬਾਈ ਆਲਣੇ ਉਲਣੇ ਵਾਸਤੇ ਨਾ ਇੱਟਾਂ ਲਿਆਈਏ ਉਹ ਪਰਲੇ ਪਾਸਿਓਂ ਚੱਕ ਕੇ। ਠੀਕ ਆ, ਆਲਣੇ ਬਣਾਉਣੇ ਆ ਵਿੱਚ ਇੱਕ ਦੋ ਇੱਕ ਅੱਧਾ ਹੋਰ। ਲੋ ਵੀ ਚੋਬਰੋ, ਇੱਟਾਂ ਤਾਂ ਆਪਾਂ ਲਿਆ ਕੇ ਰੱਖਤੀਆਂ ਚਾਰ। ਠੀਕ ਆ, ਚਾਰ ਕੀ ਲੱਗਣਗੀਆਂ ਵਿੱਚ। ਤੇ ਫਿਲਹਾਲ ਹੁਣ ਲਿਆਉਣੇ ਕਲੀ ਚੱਕ ਕੇ, ਕੋਠੇ ਤੇ ਪਈ ਆ ਉੱਤੇ ਪਿੰਜਰੇ ਕੋਲੇ। ਠੀਕ ਆ ਬਾਈ, ਗੱਟਾ ਲਿਆਂਦਾ ਪਿਆ ਸੀ ਪਹਿਲਾਂ ਦਾ। ਆ ਕਰਮੀਚੀ ਜਿਹੀ ਚ ਪਾ ਲਿਆਉਣੇ ਆ ਯਾਰ, ਮਤਲਬ ਬੱਠਲ ਜਿਹੇ ਚ, ਕਰਮੀਚੀ ਕਹਿੰਦੇ ਆ ਇਸ ਤੈਨੂੰ, ਇਹਦੇ ਚ ਪਾ ਲਿਆਉਣੇ ਆਪਾਂ। ਆ ਗਏ ਬਈ ਕੋਠੇ ਤੇ, ਉਹ ਦੇਖੋ ਕਲੀ ਪਈ, ਮੇਰੇ ਖਿਆਲ ਚ ਗਿੱਲੀ ਹੋ ਗਈ ਯਾਰ।
ਮੈਨੂੰ ਤਾਂ ਹੀ ਲੱਗਦਾ ਮੀਂਹ ਮੂੰਹ ਚ ਪਈ ਰਹਿੰਦੀ ਹੈ ਬਾਹਰ। ਲੋ ਵੀ ਚੋਬਰਾ, ਕਲੀ ਤਾਂ ਆਪਾਂ ਲੈ ਜਾਂਦੀ, ਹੁਣ ਪਾ ਲਈ ਜਾਂਦੀ ਮਿੱਟੀ ਥੋੜੀ ਜਿਹੀ ਰਲਾ ਲਈਏ। ਠੀਕ ਆ ਬਈ, ਮੀਂਹ ਪੈ ਕੇ ਹਟਿਆ ਯਾਰ, ਤਾਂ ਬਾਹਲਾ ਲੱਗਿਆ ਪਿਆ। ਮਿੱਟੀ ਕਿੱਥੋਂ ਲਿਆਈਏ ਕੁੜੀ ਆ, ਸਾਰੇ ਪਾਸੇ ਤਾਂ ਪਾਣੀ ਲੱਗਿਆ ਪਿਆ। ਚਲੋ ਕਰਦੇ ਆ ਹੱਲ ਕੋਈ ਨਾ ਕੋਈ, ਇੱਕ ਮਿੰਟ ਮੈਂ ਰੁਕੋ। ਲੋ ਵੀ ਚੋਬਰੋ, ਹੁਣ ਆਪਾਂ ਪਾਉਣ ਲੱਗੇ ਖੁੱਡੇ 'ਚ ਕਲੀ, ਠੀਕ ਆ। ਉਹ ਉੱਥੋਂ ਆਲਣੇ 'ਚੋਂ ਮੈਂ ਆਂਡਾ ਚੱਕ ਕੇ ਤੇ ਉੱਥੇ ਕਲੀ ਪਾਤੀ ਦੁਬਾਰਾ ਫਿਰ, ਵੀ ਥੱਲੋਂ ਸਲਾਬ ਜੀ ਨਾ ਫੜੇ। ਤੇ ਬਾਕੀ ਬਈ ਇੱਥੋਂ ਕਰਦੇ ਆ ਸਫਾਈ ਸਫੂਈ, ਫਿਰ ਕਰਦੇ ਆ ਵਿਹਲੇ ਹੋ ਕੇ। ਲੋ ਵੀ ਚੋਬਰੋ, ਪਾਤੀ ਵਿੱਚ ਕਲੀ ਆਪਾਂ ਖੁੱਡੇ ਦੇ ਖਿਲਾਰਤੀ ਮਤਲਬ, ਤੇ ਆਲਣੇ ਵੀ ਬਣਾਤੇ ਇੱਕ ਇੱਥੇ, ਇੱਕ ਦੋ ਇੱਟਾਂ ਦਾ ਰਹਿ ਗਿਆ, ਉਹ ਵੀ ਬਣਾ ਦਿੰਨੇ ਆ। ਤੇ ਕਰਤਾ ਕੰਮ ਬਈ ਓਕੇ ਜਮਾ ਆਪਾਂ, ਠੀਕ ਆ ਮਿੱਤਰੋ। ਕਬੂਤਰ ਕਬਾਤਰਾਂ ਦੇ ਆਲਣੇ ਉਹਨਾਂ ਨੇ ਸੈੱਟ ਕਰਤੇ। ਤੇ ਇਧਰ ਬਾਈ ਦਾ ਵੀ ਹਾਲ ਦੇਖ ਲਓ ਮਾੜਾ ਆ ਯਾਰ ਬਾਈ, ਗਰਮੀ ਬਹੁਤ ਐਵੇਂ ਪੰਗਾ ਹੀ ਲੈ ਲਿਆ ਆਪਾਂ। ਜਮਾ ਸ਼ਾਮ ਨੂੰ ਕਰਨੀ ਸੀ ਸਫਾਈ, ਚੱਲ ਕੋਈ ਨਹੀਂ, ਦੋ ਮਿੰਟ ਲੱਗੇ ਆਪਾਂ ਨੂੰ, ਕਿਹੜਾ ਦੋ ਘੰਟੇ ਲੱਗੇ ਆ। ਤੇ ਹੁਣ ਆਪਾਂ ਐ ਕਰਦੇ ਆ, ਕਲੀ ਕੁਲੀ ਪਾ ਕੇ ਪਿੰਜਰੇ ਦੇ ਨਾਲ ਪੰਗਾ ਲਾ ਕੇ ਵੇਹਨੇ ਕੀ ਕਹਿੰਦਾ ਪਿੰਜਰਾ। ਲੋ ਵੀ ਚੋਬਰੋ, ਪਾਣੀ ਆਪਾਂ ਲੈ ਆਂਦਾ ਲੀਟਰ ਭਰ ਕੇ, ਅੱਧਾ ਲੀਟਰ, ਤੇ ਛਿੜਕਦੀ ਖੁੱਡੇ ਦੇ ਅੰਦਰ। ਬਈ ਬਹੁਤ ਬੁਰਾ ਹਾਲ ਹੋ ਗਿਆ, ਲਿਬੜ ਗਿਆ ਸਾਰੀ ਗਰਮੀ ਨਾਲ, ਠੀਕ ਆ, ਮੁੜਕੋ ਮੁੜਕੋ ਹੋ ਗਏ, ਠੀਕ ਆ ਬਈ। ਤੇ ਫਿਲਹਾਲ ਪਾਣੀ ਪੂਣੀ ਪਾ ਦਈਏ ਖੁੱਡੇ ਦੇ ਅੰਦਰ ਮਿੱਤਰੋ। ਲਓ ਵੀ ਚੋਬਰੋ, ਹੁਣ ਪਾਈਏ ਕਬੂਤਰਾਂ ਨੂੰ ਦਾਣੇ, ਠੀਕ ਆ ਚੋਬਰੋ। ਲਓ ਵੀ ਚੋਬਰੋ, ਆ ਗਏ ਖੁੱਡੇ ਦੇ ਕੋਲ। ਲਓ ਵੀ ਚੋਬਰੋ, ਪਾ ਦਈਏ ਖੁੱਡੇ ਕਬੂਤਰਾਂ ਨੂੰ ਦਾਣੇ ਖੁੱਡੇ 'ਚ, ਠੀਕ ਆ ਚੋਬਰੋ। ਤੇ ਫਿਰ ਪਾਣੀ ਬਦਲ ਦਈਏ ਕਬੂਤਰਾਂ ਦਾ। ਲੈ ਵੀ ਚੋਬਰੋ, ਭੱਜਿਓ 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 ਮਿੱਤਰੋ, ਖਾ ਲਓ ਦਾਣੇ, ਆਜੋ, ਭੁੱਖ ਲੱਗੀ ਹੋਣੀ ਤੁਹਾਨੂੰ, ਠੀਕ ਹੈ। ਆਜੋ ਆਜੋ ਆਜੋ, ਉੱਡਣਾ ਤਾਂ ਤੁਹਾਨੂੰ ਨਹੀਂ ਆਉਂਦਾ, ਠੀਕ ਹੈ, ਟਾਈਮ ਨਾਲ ਮਤਲਬ ਉੱਡਣੇ ਵੀ ਤੁਸੀਂ ਉੱਡਣਾ ਤਾਂ ਨਹੀਂ ਟਾਈਮ ਸਹੀ ਤਰੀਕੇ ਨਾਲ। ਤੇ ਦਾਣੇ ਦੂਣੇ ਖਾ ਲਓ, ਮੈਨੂੰ ਪਤਾ ਵੀ ਤੁਸੀਂ ਛਤਰੀ ਦੇ ਤੋਂ ਨਫ਼ਰਤ ਕਰਦੇ ਹੋ, ਬੇਰੀ ਨਾਲ ਤੁਹਾਡਾ ਬਾਹਲਾ ਮੋਹ ਆ। ਕੋਈ ਚੱਕਰ ਨਹੀਂ, ਕੋਈ ਨਹੀਂ ਪੁੱਤ, ਜਿੱਦਣ ਮੇਰੀ ਜੜ ਥੱਲੇ ਆ ਗਏ ਨਾ, ਸਿੱਧੇ ਛਤਰੀ ਤੋਂ ਹੋਰ ਕੋਈ ਚੀਜ਼ ਵਿਖਣੀ ਨਹੀਂ ਤੁਹਾਨੂੰ, ਕੱਲੀ ਛਤਰੀ ਵਿਖਿਆ ਕਰੂਗੀ।